ਦੀਆ ਕਾ ਨਬਦ ਉਹ ਹੈ ਕਾ ਨਸਤਾ ਹੈ ਅੱਜ ਖਾਸ ਪੰਜਾਬੀ ਕਲਚਰ ਡੇ ਦੀ ਮੌਕੇ ਤੇ حوالے ਨਾਲ ਔਰ ਬਾਬਾ ਗੁਰੂ ਨਾਨਕ ਜੀ ਦੇ 500 ਜਨਮ ਦਿਨ ਦੀ حوالے ਨਾਲ ਪੰਜਾਬੀ ਕਲਚਰ ਦੇ فروغ ਵਾਸਤੇ ਪੰਜਾਬੀ ਕਲਚਰ ਪੰਜਾਬੀ ਜ਼ੁਬਾਨ ਦੀ ਦੁਆ ਦੇ ਪੰਜਾਬ ਦੇ ਵਿੱਚ ਜਿਆਦਾ ਤੋਂ ਜਿਆਦਾ ਪੰਜਾਬੀ ਜ਼ੁਬਾਨ ਦੇ ਕਰਵੀ ਦੇ حوالے ਨਾਲ ਇੱਕ ਬਹੁਤ ਅੱਛਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। ਔਰ ਇਸ ਪ੍ਰੋਗਰਾਮ ਦੇ ਵਿੱਚ ਖਾਸ ਗੱਲ ਇਹ ਸੀ ਕਿ ਉਸਤਾਦ ਨੇ ਪੰਜਾਬ ਦੇ ਪਾਕਿਸਤਾਨੀ ਪੰਜਾਬ ਔਰ ਇੰਡੀਅਨ ਪੰਜਾਬ ਤੋਂ ਮਹਿਮਾਨ ਖਾਸ ਤੌਰ ਤੇ ਔਰ ਯਾਤੇ ਤਸਲੀਮ ਲਾਏ ਔਰ ਖਾਸ ਤੌਰ ਤੇ ਉਹ ਮਹਿਮਾਨ ਇਹਨਾਂ ਦੇ ਕਿ ਮੁxtਲਫ ਯੂਰਪ ਦੇ ਮੁਲਕ ਦੇ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਤੋਂ ਵੀ ਤਸ਼ਰੀਫ ਲਿਆਏ ਨੇ ਔਰ ਪੰਜਾਬੀ ਕਲਚਰ ਦੇ ਵਾਸਤੇ ਪੰਜਾਬੀ ਲੋਗਾਂ ਦੇ ਆਪਸ ਵਿੱਚ ਭਾਈਚਾਰੇ ਵਾਸਤੇ ਮੁਹੱਬਤ ਵਾਸਤੇ ਇਹ ਬਹੁਤ ਅੱਛਾ ਪ੍ਰੋਗਰਾਮ ਹੈ ਔਰ ਇਹ ਅੱਜ ਦੂਸਰਾ ਪ੍ਰੋਗਰਾਮ ਸੀ ਤਿੰਨ ਰੋਜ਼ਾ ਪ੍ਰੋਗਰਾਮ ਦਾ ਅੱਜ ਆਖਰੀ ਦਿਨ ਸੀ ਔਰ ਇਸ حوالے ਨਾਲ ਅੱਜ ਅਸੀਂ ਤੁਹਾਨੂੰ ਮੁਕਤਲਫ ਜੋ ਸ਼ੁਰਕਾ ਖਾਸ ਤੌਰ ਤੇ ਸਿੱਖ ਕਮਿਊਨਿਟੀ ਚੋਂ ਆਏ ਨੇ ਉਹਨਾਂ ਨਾਲ ਅਸੀਂ ਆਪਣੀ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਕਲਚਰ ਵਾਸਤੇ ਪੰਜਾਬੀ ਜ਼ੁਬਾਨ ਵਾਸਤੇ ਹੋਏ ਇਬਦਾਮਤ ਅਸੀਂ ਕਿਤੇ ਜਾਣੂ ਹੋ ਜਾ ਰਹੇ ਨਾ ਜਾਂ ਕਿਤੇ ਜਾਣੇ ਚਾਹੀਦੇ ਨੇ ਜਿਹਨਾਂ ਨਾਲ ਸਾਡਾ ਕਲਚਰ مزید ਜ਼ਿਆਦਾ ਅੱਛਾ ਹੋ ਗਿਆ ਸਰਦਾਰ ਸਾਹਿਬ ਇਹ ਦੱਸੋ ਕਿ ਤੁਹਾਡਾ ਪਾਕਿਸਤਾਨ ਦੇ ਵਿੱਚ ਕੀ ਮذਬੀ ਮੁਕਾਬਲਾ ਜੀ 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 ਉੱਥੇ ਕੀ ਸਮਝਦੇ ਹੋ ਪੂਰੀ ਆਜ਼ਾਦੀ ਦਿੱਤੀ ਜਾ ਰਹੀ ਹੈ ਕੋਰਾ ਹਰ ਕਿਸਮ ਦੀ ਫੈਸਿਲਿਟੀ ਦਿੱਤੀ ਜਾ ਰਹੀ ਹੈ ਪਾਕਿਸਤਾਨ ਦੀ ਗਵਰਨਮੈਂਟ ਦੁਆਰਾ ਬਿਲਕੁਲ ਦਿੱਤੀ ਜਾ ਰਹੀ ਹੈ ਪਹਿਲਾਂ ਮੈਂ ਕਰਤਾਰਪੁਰ ਸਾਹਿਬ ਆਇਆ ਲਾਂਗੇ ਵਿੱਚ ਦੀ ਥੋੜੇ ਦੇਰ ਪਹਿਲਾਂ ਹੁਣ ਕੱਲ ਅਸੀਂ ਨਨਕਾਣਾ ਸਾਹਿਬ ਜਾਣਾ ਹੈ ਉੱਥੇ ਬੜੀ ਮੁਹੱਬਤ ਹੈ ਇਹ ਜਿਹੜੀ ਸਿਕਿਉਰਿਟੀ ਉਹ ਬੜੀ ਵਧੀਆ ਤੇ ਇਨਫੈਕਟ ਮੈਂ ਦੇਖਿਆ ਇੱਥੇ ਕੱਲ ਮੈਂ ਡੇਰਾ ਸਬ ਗੁਰਦੁਆਰਾ ਗਿਆ ਸੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਮਾਧੀਆਂ ਵੀ ਆ ਉੱਥੇ ਜਿਹੜੇ ਲੋਕਲ ਲੋਕ ਹੈ ਬਲਕਿ ਉਹਨਾਂ ਨੂੰ ਰੋਕਿਆ ਜਾਂਦਾ ਇਹਨਾਂ ਦੇ ਨਾਲ ਕਿ ਤੁਸੀਂ ਜਿਹੜੇ ਬਾਹਰੋਂ ਸੰਗਤ ਆ ਰਹੀ ਹੈ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ ਰਾਸ਼ਨਾ ਵਧੇ ਤੇ ਉੱਥੋਂ ਦੇ ਜਿਹੜੇ ਆਫੀਸਰਸ ਹੈ ਉਹਨਾਂ ਨੇ ਵੀ ਸਾਨੂੰ ਦਿਖਾਇਆ ਖੁਦ ਆਪ ਜਾ ਜਾ ਕੇ ਨਾਲ ਸਾਰਾ ਕੁਝ ਬੜੀ ਮੁਹੱਬਤ ਨਾਲ ਜੀ ਬੜਾ ਵਧੀਆ ਸਿਸਟਮ ਚੱਲ ਰਿਹਾ ਹੈ ਕੌਣ ਆਪੀ ਜਦ ਤੱਕ ਸਰਕਾਰਾਂ ਨਾਲ ਸਾਥਨਾ ਦੇਣ ਗਿਆ ਉਹਨਾਂ ਚੰਗੀ ਕੰਮ ਕੀ ਬੀ ਉਸਕੇ ਲੋਕ ਤਾਂ ਪ੍ਰਾਲਾ ਕਰ ਰਹੇ ਨੇ ਸਾਰੇ ਹੂੰ ਪਰ ਸਰਕਾਰਾਂ ਜਿਹੜੀਆਂ ਨੇ ਉਹ ਇਸ ਵਿੱਚ ਮਤਲਬ ਕਿ ਬੋਏ ਨਹੀਂ ਖੋਲ ਰਹੀਆਂ ਮੁਝੇ ਨਹੀਂ ਉਤਜਾਰ ਹੈ ਬਾਕੀ ਜਿਹੜਾ ਕੱਲ ਸੋਸ਼ਲ ਮੀਡੀਆ ਉਤ ਸਾਰੀ ਗੇ ਕੋਪਨ ਹੋ ਗਈ ਸੋਸ਼ਲ ਮੀਡੀਆ ਤੋਂ ਚੱਲ ਰਿਹਾ ਨਾ ਉਸ ਮੀਡੀਆ ਤੋਂ ਹਰ ਘਾਲੇ ਤੱਕ ਪਹੁੰਚ ਰਹੀ ਹ ਕੋਈ ਦਿੱਕਤ ਨਹੀਂ ਬਾਕੀ ਅਮਨ ਜਾਨ ਦਾ ਜਿਹੜਾ ਪ੍ਰੋਮ ਹੈ ਉਹ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਮੁਸ਼ਕਲ ਮਿਲਦਾ ਆ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਹੈਗਾ ਮੇਰਾ ਪਾਕਿਸਤਾਨ ਦਾ ਇਹ ਪਹਿਲਾ ਵਿਜਿਟ ਹੈ ਇਸ ਤੋਂ ਪਹਿਲਾਂ ਜਿਹੜਾ ਸੀ ਗਮੈਂ ਕਰਤਾਰਪੁਰ ਸਾਹਿਬ ਪਾਇਆ ਸੀ ਪਰ ਜੇ ਆਪਾਂ ਓਪਨਲੀ ਗੱਲ ਕਰੀਏ ਤਾਂ ਇੱਥੇ ਹੁਣ ਆਇਆ ਸਹੀ ਮਾਣ ਦੇ ਵਿੱਚ ਪਾਕਿਸਤਾਨ ਨੂੰ ਹੁਣ ਆਇਆ ਕਿਉਂਕਿ ਉਹ ਤਾਂ ਇਕੱਲੇ ਅਸੀਂ ਕੋਰੀਡੋਰ ਤੇ ਰਹੀ ਆਏ ਗੁਰਦਆ ਸਾਹਿਬ ਤੋਂ ਫਿਰ ਵਾਪਸ ਮੁੜ ਗਏ ਤੇ ਜੋ ਪਾਕਿਸਤਾਨ ਦੀ ਆਵਾਮ ਸੀ ਉਹਦੇ ਨਾਲ ਕੋਈ ਰਾਬਤਾ ਨਹੀਂ ਕਾਇਮ ਹੋਇਆ ਹੋਇਆ ਸੀ ਹੁਣ ਜਿਹੜੀ ਆਵਾਮ ਆ ਪਾਕਿਸਤਾਨ ਦੀ ਉਹਨਾਂ ਦੇ ਨਾਲ ਮੇਲਜੁਲ ਹੋਇਆ ਉਹਨਾਂ ਨੂੰ ਮਿਲੇ ਆ ਉਹਨਾਂ ਦੇ ਸਵਾਲ ਤੁਹਾਡੇ ਸਾਰਿਆਂ ਦਾ ਸਵਾਲ ਦਾ ਪਤਾ ਲੱਗਿਆ ਸਾਡੇ ਸਾਰੀ ਕਲਚਰ ਦਾ ਪਤਾ ਲੱਗਿਆ ਹੈਗਾ ਦੇਖਿਆ ਤਾਂ ਇੰਡੀਅਨ ਪੰਜਾਬ ਤੇ ਪਾਕਿਸਤਾਨੀ ਪੰਜਾਬ ਦੇ ਵਿੱਚ ਮੈਨੂੰ ਬਿਲਕੁਲ ਵੀ ਫਰਕ ਨਹੀਂ ਲੱਗਦਾ ਇੱਥੇ ਵੀ ਮੈਨੂੰ ਇਹ ਲੱਗ ਰਿਹਾ ਕਿ ਮੈਂ ਮੇਰੇ ਬਟੰਡੇ ਸ਼ਹਿਰ ਦੇ ਵਿੱਚ ਖੜਾ ਹੋਣਾ ਤੇ ਸਿਰਫ ਜਿੱਥੇ ਕਿਹੜਾ ਉਰਦੂ ਪੜਦਾ ਉਦੋਂ ਮੈਨੂੰ ਪਤਾ ਲੱਗਦਾ ਵੀ ਮੈਂ ਪਾਕਿਸਤਾਨ ਦੇ ਵਿੱਚ ਆ ਤੇ ਨਹੀਂ ਅਦਰਵਾਈਜ਼ ਥੋੜਾ ਬੋਲਣ ਦਾ ਸਾਰਿਆਂ ਦਾ ਲਹਿਜਾ ਜਿਹੜੇ ਸਾਰੇ ਪੰਜਾਬੀ ਬੋਲਦੇ ਤੁਸੀਂ ਉਰਦੂ ਬੋਲਦੇ ਹੋ ਸਾਡੇ ਹਿੰਦੀ ਆ ਬੋਲਦੇ ਆ ਉਹ ਬਿਲਕੁਲ ਸੇਮ ਆ ਉਹਦੇ ਕੋਈ ਫਰਕ ਨਹੀਂ ਹੈਗਾ ਤਾਂ ਸਾਨੂੰ ਮਤਲਬ 1% ਵੀ ਇਦਾਂ ਨਹੀਂ ਫੀਲ ਹੋ ਰਿਹਾ ਕਿ ਅਸੀਂ ਮਤਲਬ ਸਾਡੇ ਦੇਸ਼ ਤੋਂ ਬਾਹਰ ਆਏ ਹੋਏ ਹਾਂ ਬਹੁਤ ਵਧੀਆ ਜੀ ਬਹੁਤ ਅਸਰਤ ਨੇ ਸਾਡੇ ਸਾਡੇ ਲੋਕ ਵੀ ਬਹੁਤ ਦੇਖਦੇ ਆ ਪਾਕਿਸਤਾਨੀ ਮੀਡੀਆ ਨੂੰ ਫੋਲੋ ਕਰਦੇ ਨੇ ਕਾਫੀ ਬੰਦੇ ਕਾਫੀ ਲੋਕ ਕਰਦੇ ਆ ਉਹਨਾਂ ਤੱਕ ਇਹ ਸੰਦੇਸ਼ ਵਧੀਆ ਜਾ ਰਿਹਾ ਵੀ ਉੱਤਰ ਕਿੰਨਾ استقبال ਕਰ ਰਿਹਾ ਕਿੰਨਾ ਵੈਲਕਮ ਕਰ ਰਿਹਾ ਪੰਜਾਬ ਲਾਹੌਰ ਦੇ ਲੋਕ ਉਹ ਚੜ੍ਹ ਇੱਥੇ ਪੰਜਾਬ ਦੇ ਲੋਕ ਇਹ ਬੜਾ ਵਧੀਆ ਪੈਗਾਮ ਜਾਣਾ ਜੀ ਉੱਥੇ ਉਹਨਾਂ ਦਾ ਵੀ ਦਿਲ ਕਰਨਾ ਵੀ ਅਸੀਂ ਵੀ ਆਈਏ ਦੇਖੀਏ ਇੱਥੇ ਅਗਲੀ ਜਿਹੜੀ ਕਾਨਫਰੰਸ ਹੈ ਉਹ ਅਟੈਂਡ ਕਰੀਏ ਇੱਥੇ ਆ ਕੇ ਤੇ ਮਾਂ ਬੋਲੀ ਹੋਰ ਇਤਨਾ ਪ੍ਰਫੁੱਲਤ ਹੋਏਗੀ ਜਿਹੜੇ ਇਹ ਫਰਕ ਹੈ ਨਾ ਬਾਬੇ ਨਾਨਕ ਨੇ ਕਿਹਾ ਕਿ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ ਹੈਨਾ ਇੱਕ ਨੂਰ ਤੋਂ ਬਾਬੇ ਨਾਨਕ ਨੇ ਕਿਹਾ ਅੱਲਾਵਲ ਹੈ ਤੇ ਉਨੇ ਹੀ ਸਾਰਾ ਜੱਗ ਬਣਾਇਆ ਤੇ ਉਹਦੇ ਨੂਰ ਤੋਂ ਸਾਰੇ ਅਸੀਂ ਉਪਜੇ ਹੋਏ ਆ ਤੇ ਫਿਰ ਕੌਣ ਚੰਗਾ ਕੌਣ ਮੰਦਾ ਜਿਹੜਾ ਵੀ ਸ਼ਖਸ ਹੈ ਉਹ ਇੱਕ ਰੱਬ ਦੀ ਕੀਰਤ ਹੈ ਤੇ ਅਸੀਂ ਉਸ ਰੱਬ ਦੀ ਦੂਜੀ ਕੀਰਤ ਨੂੰ ਗਲਤ ਕਿਵੇਂ ਕਹਿ ਸਕਦੇ ਆ ਹੈਨਾ ਜੇ ਮੰਨ ਲਓ ਤੁਸੀਂ ਮੁਸਲਮਾਨ ਹੋ ਮੈਂ ਸਿੱਖ ਹੈ ਇਹ ਸਾਡਾ ਬਣਾਇਆ ਫਰਕ ਹੈ ਰੱਬ ਨੇ ਤਾਂ ਤੁਹਾਨੂੰ ਬਣਾਉਣ ਚ ਕੁਝ ਨਹੀਂ ਫਰਕ ਰੱਖਿਆ ਤੁਹਾਡੇ ਵੀ 206 ਹੱਡੀਆਂ ਮੇਰੇ ਵੀ 206 ਹੱਡੀਆਂ ਤੁਹਾਡੇ ਵੀ ਦੋ ਅੱਖਾਂ ਮੇਰੇ ਵੀ ਅੱਖਾਂ ਦੋ ਤੁਹਾਡੇ ਵੀ ਅੰਦਰ ਉਹੀ ਲਹੂ ਹੈ ਮੇਰੇ ਵੀ ਉਹੀ ਲਹੂ ਹੈ ਜਦੋਂ ਰੱਬ ਬਣਾਉਣ ਵਾਲੇ ਨੇ ਫਰਕ ਨਹੀਂ ਕਰਿਆ ਅਸੀਂ ਤਾਂ ਐਵੇਂ ਇਨਸਾਨ ਬੜੀਆਂ ਝੱਖ ਮਾਰਦੇ ਫਿਰਦੇ ਮੈਂ ਕਹੂੰਗਾ ਸਾਨੂੰ ਮੁਹੱਬਤ ਵੰਡਣੀ ਚਾਹੀਦੀ ਹੈ ਜਿਹੜਾ ਇਹ ਹੈ ਨਾ ਗੁਰਗੋਬਿੰਦ ਸਿੰਘ ਜੀ ਨੇ ਵੀ ਕਿਹਾ ਕਿ ਇਹ ਜਿਹੜੇ ਦਿਖਾਵਾ ਹੈ ਨਾ ਕੋਈ ਆ ਡਰੈਸ ਪਾ ਲੈਂਦਾ ਕੋਈ ਉਹ ਕਿਸੇ ਦੇ ਦਾੜੀ ਰੱਖੀ ਹੈ ਕਿਸੇ ਨੇ ਨਹੀਂ ਰੱਖੀ ਇਹ ਜਗ੍ਹਾ ਜਗ੍ਹਾ ਦੇ ਹਿਸਾਬ ਨਾਲ ਰੀਤ ਰਿਵਾਜ ਹੈ ਇਹਦਾ ਇਨਸਾਨੀਅਤ ਦੇ ਵਿੱਚ ਕੋਈ ਫਰਕ ਨਹੀਂ ਪਾ ਹੋਂ ਤਾਂ ਦੂਜੇ ਨੂੰ ਮਿਲ ਕੇ ਬਹੁਤ ਖੁਸ਼ ਨੇ ਦੂਜੇ ਨਾਲ ਪਿਆਰ ਨਾਲ ਮਿਲਦੇ ਨੇ ਬਹੁਤ ਸੁਖ ਜਾਂਦੇ ਨੇ ਉੱਥੇ ਵੀ ਜਿਹੜਾ ਮੇਰਾ ਮਲਵਕੀ ਪਾਸੇ ਮਿਲਿਆ ਮਤਲਬ ਤਾਂ ਇਹ ਨਹੀਂ ਕਿ ਤੁਸੀਂ ਮਤਲਬ ਕਿ ਜੋ ਆਪਣੇ ਜਗ੍ਹਾ ਤੇ ਆਏ ਮੱਕੀ ਕੁਦਰਤ ਦੇ ਖੇਲ ਨੇ ਤੇ ਪੰਜਾਬੀ ਜਿਹੜੀ ਹੈ ਨਾ ਉਹ ਸ਼ਾ ਮੁਖੀ ਨੂੰ ਮਤਲਬ ਉਹ ਪੜਾਉਂਦੇ ਜਦ ਕਿ ਅਸਲ ਪੰਜਾਬੀ ਗੁਰਮੁਖੀ ਹੈ ਹਾਂ ਗੁਰਮੁਖੀ ਹੈ ਗੁਰਮੁਖੀ ਹੈ ਉਹਦੇ ਚ ਜਿਹੜੇ ਅੱਖਰ ਨੇ ਨਾ ਉਹ ਅੱਖਰ ਹੀ ਪੰਜਾਬੀ ਦੀ ਲਿਪੀ ਨੂੰ ਸਹੀ ਤਰੀਕੇ ਨਾਲ ਰਿਪਰੈਜ਼ੈਂਟ ਕਰਦੇ ਨੇ ਜਦ ਕਿ ਉਹ ਅੱਖਰ ਉਰਦੂ ਚ ਨਹੀਂ ਹੈਗੇ ਲੇਕਿਨ ਉਰਦੂ ਨੂੰ ਰੋਮਨ ਬਣਾ ਕੇ ਇੱਥੇ ਉਹਨਾਂ ਨੇ ਉਵੇਂ ਕੀਤਾ ਜਿਵੇਂ ਉਹਨੂੰ ਬਿਲਕੁਲ ਉਹ ਮਤਲਬ ਪ੍ਰੋਪਰਲੀ ਉਹ ਨਹੀਂ ਹੋ ਸਕਦੀ ਜਿਵੇਂ ਹੋਣੀ ਚਾਹੀਦੀ ਸੀ ਉਹ ਜਿਵੇਂ ਉਹ ਚੀਜ਼ ਨਹੀਂ ਹੋਏਗੀ ਇੱਥੇ ਗੁਰਮੁਖੀ ਸਿਰਫ ਸੀਮਤ ਹੈਗੀ ਹੈ ਗੁਰਤਮ ਜਿੱਥੇ ਕਿ ਜਿਵੇਂ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਦੋ ਥਾਵਾਂ ਤੇ ਮੇਰੇ ਧਾਰਮਿਕ ਸਕੂਲ ਹੈਗੇ ਨੇ ਇੱਥੇ ਪਿਸ਼ਾਉਰੀ ਵੀ ਖੇਗਾ ਬਸ ਜੋਗਾ ਸਿੰਘ ਗੁਰਦੁਆਰਾ ਸਾਹਿਬ ਬਸ ਇੱਕ ਮਤਲਬ ਤੁਸੀਂ ਸਮ ਲੋਕ ਸੀਮਿਤ ਹੈਗੇ ਆ ਵੱਡੇ ਪੱਧਰ ਤੇ ਨਹੀਂ ਹੈਗਾ ਇੱਥੇ ਉਹ ਕੰਮ ਉਹਦੇ ਚ ਕੋਈ ਤੁਹਾਡਾ ਕਸੂਰ ਨਹੀਂ ਮੈਂ ਸਮਝਦਾ ਤਾਂ ਸਾਡੇ ਜਿਹੜੇ ਇੰਡੀਅਨ ਜਿਹੜੀਆਂ ਹੋਰ ਸਟੇਟਸ ਹੈਗੀਆਂ ਨੇ ਪੰਜਾਬ ਤੋਂ ਬਣਾ ਉੱਥੇ ਵੀ ਸਥਿਤੀ ਇਦਾਂ ਦੀ ਹੈਗੀ ਆ ਅਸਲ ਦੇ ਵਿੱਚ ਉਹਨਾਂ ਨੂੰ ਜਿਹੜੀਆਂ ਕੁਝ ਸਿੱਖ ਮਰਯਾਦਾਵਾਂ ਹੁੰਦੀਆਂ ਨੇ ਉਹਨਾਂ ਦਾ ਪਤਾ ਨਹੀਂ ਹੁੰਦਾ ਖਾਸ ਕਰ ਦੂਸਰੀ ਕਮਿਊਨਿਟੀ ਦੇ ਲੋਕਾਂ ਨੂੰ ਜਿਸ ਦਾ ਸਾਡੇ ਗੁਰੂ ਘਰ ਨੇ ਗੁਰਦੁਆਰਾ ਸਾਹਿਬ ਨੇ ਉਹ ਤੁਹਾਨੂੰ ਉਹਦੇ ਬਾਰੇ ਜਿਆਦਾ ਨਹੀਂ ਪਤਾ ਤੇ ਇਸ ਤਰ੍ਹਾਂ ਸਾਨੂੰ ਮਸਜਿਦਾਂ ਦੇ ਵਿੱਚ ਕੀ ਰਹਿਤ ਮਰਿਆਦਾ ਹੈ ਕੀ ਉੱਥੇ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ ਸਾਨੂੰ ਨਹੀਂ ਪਤਾ ਹੁੰਦਾ ਉਹਨਾਂ ਦਾ ਤਾਂ ਉਹਦੇ ਵਿੱਚ ਮੈਂ ਦੇਖਿਆ ਕਿ ਕਈ ਜਿਹੜੇ ਲੋਕ ਹੁੰਦੇ ਨੇ ਹੋ ਸਕਦਾ ਪਾਕਿਸਤਾਨੀ ਹੋਣ ਹੋ ਸਕਦਾ ਹੋਰ ਕਿਤੋਂ ਆਏ ਹੋਣ ਉਹ ਕਈ ਵਾਰ ਮੈਂ ਦੇਖਿਆ ਕਿ ਨੰਗੇ ਸਿਰ ਉੱਥੇ ਫਿਰਦੇ ਹੁੰਦੇ ਨੇ ਤੇ ਗੁਰਦਵਾਰਾ ਸਾਹਿਬ ਦੇ ਵਿੱਚ ਇਹ ਜਿਹੜੇ ਸਿੱਖ ਧਰਮ ਦੇ ਵਿੱਚ ਜਿਹੜੀ ਹੈ ਕਿ ਮਰਿਆਦਾ ਦੇ ਵਿੱਚ ਉਹ ਇਹ ਹੈ ਕਿ ਸ਼ਰਮ ਨੰਗਾ ਨਹੀਂ ਹੋਣਾ ਜੀ ਨੰਗੇ ਸਰਾ ਅੱਗੇ ਤਾਂ ਕੀ ਜਾਣਾ ਜਦੋਂ ਆਪਾਂ ਉਹਦੀ ਬਾਉਂਡਰੀ ਦੇ ਵਿੱਚ ਆ ਗਏ ਪ੍ਰਿੰਸਿਸ ਦੇ ਵਿੱਚ ਆ ਗਏ ਉਹ ਪੂਰੇ ਪ੍ਰਿੰਸਿਸ ਦੇ ਗੇਟ ਬਣ ਤੋਂ ਪਹਿਲਾਂ ਹੀ ਆਪਾਂ ਸਰ ਢੱਕ ਲੈਣਾ ਹੈ ਤਾਂ ਉਹਦੇ ਨਾਲ ਹੁੰਦਾ ਕੁਝ ਨਹੀਂ ਹੈ ਪਰ ਉਹ ਇੱਕ ਸ਼ਰਤ ਹੈ ਇੱਕ ਇਤਰਾਮ ਹੈ ਇਤਰਾਮ ਹੈ ਇਹ ਹੈ ਤਾਂ ਆਦਰਬਾਈਜ਼ ਠੀਕ ਹੋ ਰਿਹਾ ਹੈਗਾ ਤੇ ਪਰ ਅਸੀਂ ਤਾਂ ਇਹਦੀ ਸਾਮ ਸੰਭਾਲ ਦੀ ਜਿਹੜੀ ਅਰਦਾਸ ਹੈ ਉਹ ਹਰ ਸਿੱਖ ਗੱਲਾਂ ਮੈਂ ਨਹੀਂ ਹਰ ਸਿੱਖ ਹਰ ਹਰ ਸਮੇਂ ਕਰਦਾ ਜਦੋਂ ਵੀ ਅਰਦਾਸ ਕਰਦੇ ਆ ਅਸੀਂ ਅਸੀਂ ਉਹਦੇ ਵਿੱਚ ਅਸੀਂ ਕਹਿੰਦੇ ਕਿ ਸਿੱਖਾਂ ਦੇ ਕੋਲੋਂ ਜਿਹੜੇ ਗੁਰਧਾਮ ਵਿਛੜ ਗਏ ਆ ਨਲਕਾਣਾ ਸਾਹਿਬ ਹੈ ਕਰਤਾਰਪੁਰ ਸਾਹਿਬ ਹੈ ਅਰੂੜੀ ਸਾਹਿਬ ਹੈ ਡੇਰਾ ਸਾਹਿਬ ਹੈ ਅਣਗਿਣਤ ਨੇ ਜਿਹੜੇ ਇੱਥੇ ਤੁਹਾਡੇ ਪਾਕਿਸਤਾਨ ਦੇ ਪੰਜਾਬ ਦੇ ਵਿੱਚ ਨੇ ਉਹਨਾਂ ਦੀ ਸੇਵਾ ਸੰਭਾਲ ਸਿੱਖਾਂ ਨੂੰ ਬਖਸ਼ੀ ਜਾਵੇ ਤਾਜ ਰਹਿ ਗਿਆ ਉਹਨਾਂ ਦੀ ਵਧੀਆ ਸੰਭਾਲ ਹੋ ਸਕੇ ਪਾਕਿਸਤਾਨੀ ਹਕੂਮਤ ਬਹੁਤ ਵਧੀਆ ਇੰਤਜ਼ਾਮ ਕਰ ਰਹੀ ਸੀ ਸਾਡੇ ਵੀ ਹੁਣ ਬਹੁਤ ਵਧੀਆ ਕਰ ਰਹੇ ਨੇ ਕੋਸ਼ਿਸ਼ਾਂ ਕਰ ਰਹੇ ਦੋਨੇ ਪਾਸੇ ਕੋਸ਼ਿਸ਼ਾਂ ਚੱਲ ਰਹੀਆਂ ਇਨਸ਼ਾਅੱਲਾ ਵਧੀਆ ਸਾਰਾ ਕੁਝ ਹੋਏਗਾ ਤੁਹਾਨੂੰ ਬਹੁਤ ਵਧੀਆ ਲੱਗਾ ਬਾਕੀ ਜਿਹੜੇ ਤੁਹਾਡੇ ਚੈਨਲ ਵੇਖਦੇ ਆ ਸਾਰੇ ਪੰਜਾਬੀਆਂ ਨੂੰ ਇਹੋ ਕਹਿੰਦੇ ਆ ਕਿ ਜਿਹੜੇ ਆ ਸਕਦੇ ਜਰੂਰ ਆਓ ਤੇ ਵੀ ਆਪਣਾ ਤੇ ਉਹ ਵੀ ਆਪਣਾ ਤੇ ਬਹੁਤ ਵਧੀਆ ਲੱਗਿਆ ਜੀ ਸਰ ਸਾਨੂੰ ਸਗੋਦੀਪ ਇੱਕ ਹੋਰ ਗੱਲ ਹੈ ਕਿ ਜਦੋਂ ਅਸੀਂ ਦੋ ਇੱਕ ਦੂਜੇ ਤੋਂ ਥੋੜੇ ਵੱਖਰੇ ਵੀ ਹੁੰਨੇ ਆ ਤਾਂ ਸਾਡੇ ਕੋਲੇ ਵੰਡਨ ਨੂੰ ਕਿੰਨਾ ਕੁਸ਼ ਹੁੰਦਾ ਦੋ ਇੱਕੋ ਜਿਹੇ ਬੰਦੇ ਲੱਗਦੇ ਆ ਉਹਨਾਂ ਕੋਲੇ ਵੰਡਨ ਨੂੰ ਉਹਨਾਂ ਕੁਸ਼ ਨਹੀਂ ਹੁੰਦਾ ਅਸੀਂ ਦੋ ਥੋੜਾ ਜਿਹਾ ਵੀ ਅਲੱਗ ਹੈ ਹੁਣ ਮੈਂ ਕੁਰਾਨ ਸ਼ਰੀਫ ਬਾਰੇ ਪੜਦਾ ਹਜ਼ਰਤ ਮੁਹੰਮਦ ਸਾਹਿਬ ਬਾਰੇ ਉਸ ਤੋਂ ਬਾਅਦ ਸਾਰੇ ਜਿਹੜੇ ਮੈਂ ਉਹਨੇ ਕਰਬਲਾ ਦੀ ਲੜਾਈ ਦੀ ਪੂਰੀ ਡਿਟੇਲ ਪੜ ਕੇ ਹਟਿਆ ਆਉਣ ਤੋਂ ਪਹਿਲਾਂ ਬਹੁਤ ਡਿਟੇਲ ਚ ਪੜਿਆ ਤੁਸੀਂ ਵੀ ਪੜੋ ਤੁਸੀਂ ਵੀ ਪੜੋ ਕਿਵੇਂ ਸ਼ਹੀਦیاں ਹੋਈਆਂ ਕਿਵੇਂ ਕੁਰਬਾਨੀਆਂ ਹੋਈਆਂ ਕਿਵੇਂ ਪੀਰ ਬਾਬਾ ਬੁੱਧੂ ਸ਼ਾ ਗੁਰੂ ਗੋਬਿੰਦ ਸਿੰਘ ਜੀ ਦੇ ਲਈ ਲੜੇ ਉਹਨਾਂ ਨੇ ਆਪਣੇ ਸਾਰੇ ਚੇਲੇ ਆਪਣੇ ਕੁਰਬਾਨ ਕਰਤੇ ਗੁਰੂ ਗੋਬਿੰਦ ਸਿੰਘ ਜੀ ਲਈ ਹੈਨਾ ਕਿਵੇਂ ਸਾਈ ਮੀਆਂ ਮੀਰ ਤੋਂ ਗੁਰੂ ਅਰਜਨ ਦੇਵ ਜੀ ਹਰਮੰਦਰ ਸਾਹਿਬ ਦੀ ਨੀਂਦ ਖੋਹਦੇ ਆ ਸਾਡੀ ਤਾਂ ਸਾਂਝ ਦੀਆਂ ਕਹਾਣੀਆਂ ਨੇ ਨਹੀਂ ਜੀ ਬਿਲਕੁਲ ਪੰਜਾਬ ਦੋਨੇ ਇੱਕੋ ਹੀ ਆ ਜੀ ਕਿਵੇਂ ਦਾ ਉਧਰ ਮੌਲ ਐਵੇਂ ਦਾ ਇੱਧਰ ਆ ਪਰ ਜਿਹੜਾ ਪਿਆਰ ਇੱਥੇ ਆ ਕੇ ਸਾਨੂੰ ਪਾਕਿਸਤਾਨੀਆਂ ਨੇ ਦਿੱਤਾ ਜਾਂ ਆਪਣੇ ਲੈਂਦੇ ਪੰਜਾਬ ਦੇ ਭਰਾਵਾਂ ਨੇ ਦਿੱਤਾ ਉਹ ਬਾ ਕਮਾਲ ਆ ਜੀ ਜਦੋਂ ਅਸੀਂ ਆਈ ਆ ਜੀ ਪਹਿਲਾਂ ਨਨਕਾਣਾ ਸਾਹਿਬ ਗੁਰਪੁਰਬ ਸੀਗਾ ਉੱਥੇ ਦਰਸ਼ਨ ਮਿਲ ਕੇ ਕੀਤੇ ਆ ਜੀ ਫਿਰ ਅਸੀਂ ਪੰਜਾ ਸਾਹਿਬ ਗੁਰਦੁਆਰੇ ਗਏ ਆ ਜੀ اسلام ਆਬਾਦ ਦੇ ਇਲਾਕੇ ਨਾਲ ਤੇ ਉਸ ਤੋਂ ਬਾਅਦ ਮਲਤਾਨ ਗਏ ਆ ਜੀ ਫਿਰ ਗੁਜਰਾਵਾਲਾ ਮੇਰਾ ਉਹ ਰਾਇਆ ਲਾਇਨ ਫੋਰ ਜੇਨ ਫੈਸਲਾਬਾਦ ਉੱਥੇ ਸਾਡੀ ਸਟੇਜ 2-3 ਦਿਨ ਉੱਥੇ ਰਹਿ ਆ ਜੀ ਹੁਣ ਰਾਤ ਦੇ ਇੱਥੇ ਆਏ ਆ ਚਲੋ ਪਾਰਟਿਸਪੇਟ ਕੀਤਾ ਪੰਜਾਬੀ ਕਾਨਫਰੰਸ ਨਾਲੇ ਆਪਾਂ ਨਾਲ ਸੱਟ ਲੋਦਾ ਗਵਰਨਮੈਂਟ ਨਾਲ ਸਨਮਾਨ ਕੀਤਾ ਜੀ ਕੀ ਮੈਸੇਜ ਦੇਣਾ ਚਾਹੋਗੇ ਦੋਵਾਂ ਦੇਸ਼ਾਂ ਦੇ ਪੰਜਾਬੀ ਜੋ ਲੋਗ ਨੇ ਉਹਨਾਂ ਵਾਸਤੇ ਪੰਜਾਬੀ ਕਲਚਰ ਦੇ حوالے ਨਾਲ ਦੇਖੋ ਜੀ ਪੰਜਾਬੀ ਸਾਡੀ ਮਾਂ ਬੋਲੀ ਆ ਤੇ ਅਸੀਂ ਜਿੰਨੀ ਵੀ ਇਹਦੀ ਖੇਮਤ ਕਰ ਸਕੀਏ ਉਹ ਹਰੇਕ ਪੰਜਾਬੀ ਦਾ ਫਰਜ਼ ਹੋ ਆ ਮੁੱਢਲਾ ਫਰਜ਼ ਆ ਕਿ ਆਪਾਂ ਆਪਣੇ ਘਰ ਤੋਂ ਸ਼ੁਰੂ ਕਰੀਏ ਕਿਉਂਕਿ ਮੈਂ ਜਿਆਦਾ ਇੱਥੇ ਵੇਖਿਆ ਕਿ ਲੋਕ ਪੰਜਾਬੀ ਬੋਲਦੇ ਆ ਪੰਜਾਬੀ ਨੂੰ ਪਿਆਰ ਵੀ ਕਰਦੇ ਪਰ ਘਰ ਆਪਣੇ ਬੱਚਿਆਂ ਦੇ ਨਾਲ ਗੁਰਮੁਖੀ ਬੋਲਦੇ ਆ ਇਹ ਸਾਰਾ ਆਪਾਂ ਨੂੰ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ ਵਾ ਜੇ ਅਸੀਂ ਬੱਚਿਆਂ ਨੂੰ ਨਹੀਂ ਦੱਸਾਂਗੇ ਤੇ ਇਹ ਆਪਾਂ ਬਹੁਤ ਪਿੱਛੇ ਚੱਲ ਜਾਣਾ ਸ਼ਿਕਵਾ ਕੋਈ ਨਹੀਂ ਹੈ ਤੇ ਵੀ ਇਥੋਂ ਦੇ ਜਿਹੜੀ ਆਵਾਮ ਹੈ ਵੀ ਉਹ ਉਹ ਨਹੀਂ ਸੰਭਾਲ ਕਰ ਰਹੇ ਇਦਾਂ ਦਾ ਕੁਝ ਨਹੀਂ ਹੈ ਬਹੁਤ ਜ਼ਿਆਦਾ ਜਿਹੜਾ ਹੈ ਪਿਆਰ ਸਤਿਕਾਰ ਦੇ ਰਿਹਾ ਔਰ ਬਿਨਾ ਕਿ ਕਿਸੇ ਮਾਜਬ ਤੋਂ ਕਿ ਮੈਂ ਕਿਸੇ ਹੋਰ ਮਾਜਬ ਨੂੰ ਬਲੋਂਗ ਕਰਦਾ ਤੇ ਤੁਸੀਂ ਕਿਸੇ ਹੋਰ ਇੱਕ ਇੱਕ ਕੋਸ਼ਿਸ਼ ਦੇ ਨਾਲ ਗੱਲ ਨਹੀਂ ਬਣਨੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ ਇਹ ਬਹੁਤ ਅੱਛੀ ਕੋਸ਼ਿਸ਼ ਕੀਤੀ ਗਈ ਹੈਗੀਆ ਜਦੋਂ ਇੱਕ ਵਾਰੀ ਜੰਗਾਲ ਲੱਗ ਜਾਏ ਗੱਡੀ ਖੜ ਜਾਂਦੀ ਹੈ ਤਾਂ ਇਹ ਗੱਡੀ ਅਸਲ ਚ ਖੜੀ ਹੋਈ ਹੈ ਇਹ ਜਦੋਂ ਇੱਕ ਵਾਰੀ ਆਪਾਂ ਧੱਕਾ ਲਾ ਕੇ ਹਲਾਉਣ ਦੀ ਗੱਲ ਹੋ ਗਈ ਹੈ ਵੀ ਹਿੱਲ ਪਈ ਹੈ ਗੱਡੀ ਜਦੋਂ ਇੱਕ ਵਾਰੀ ਹਿੱਲ ਪਈ ਤੇ ਫਿਰ ਹੌਲੀ ਹੌਲੀ ਰਾਹ ਬਣ ਜਾਂਦਾ ਹੈ ਗੱਡੀ ਰੋੜਨ ਲੱਗ ਜਾਂਦੀ ਹੈ ਇਸ ਲਈ ਇਸ ਤਰ੍ਹਾਂ ਦੀ ਕੋਸ਼ਿਸ਼ਾਂ ਜਿਹੜੀਆਂ ਹੈਗਾ ਲਗਾਤਾਰ ਸਾਰੇ ਪੰਜਾਬੀਆਂ ਨੂੰ ਯਾਨੀ ਕਿ ਇਕੱਲੇ ਪਾਕਿਸਤਾਨ ਵਾਲੇ ਪੰਜਾਬੀਆਂ ਨੂੰ ਸਾਰੇ ਪੰਜਾਬੀਆਂ ਨੂੰ ਆਪਾਂ ਨੂੰ ਰਲ ਮਿਲ ਕੇ ਕਰਨ ਦੀ ਲੋੜ ਹੈ ਔਰ ਹੁਣ ਵੱਡੀ ਗੱਲ ਇਹ ਹੈ ਖੁਸ਼ੀ ਦੀ ਕਿ ਪੰਜਾਬੀ ਕੱਲੇ ਚੜ੍ਹਦੇ ਪੰਜਾਬ ਤੇ ਲੈਂਦੇ ਪੰਜਾਬ 'ਚ ਨਹੀਂ ਪੂਰੇ ਵਿਸ਼ਵ ਦੇ ਵਿੱਚ ਨੇ ਤੇ ਸਾਡਾ ਜਿਹੜਾ ਖੇਤਰ ਹੈ ਪੂਰਾ ਵਿਸ਼ਵ ਹੈ ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਨੇਠ ਕੇ ਇਹਦੇ ਉੱਤੇ ਕੰਮ ਕਰਨ ਦੀ ਲੋੜ ਹੈ ਕਿ ਪੰਜਾਬੀ ਮਾਂ ਬੋਲੀ ਦੇ ਉੱਤੇ ਆਪਾਂ ਨੇਠ ਕੇ ਕੰਮ ਕਰੀਏ ਜਿਹੜੀ ਮਾੜੀ ਮੋਟੀ ਹੋਈ ਹੈ ਨਾ ਉਹ ਸਿਆਸੀ ਕੰਮ ਸੀ ਅਸੀਂ ਉਹਨਾਂ ਸਿਆਸੀ ਬੰਦਿਆਂ ਦੀਆਂ ਚਾਲਾਂ ਨੂੰ ਸਮਝ ਕੇ ਸਾਨੂੰ ਉੱਤੇ ਉੱਠ ਕੇ ਦਿਲਾਂ ਦੇ ਦਰਵਾਜ਼ੇ ਖੋਲਣ ਦੀ ਲੋੜ ਹੈ ਜੀ ਨਾਜ਼ਰੀਨ ਤਾਰਫ ਇਹ ਆਏ ਨੇ ਅੱਜ ਸਾਰੇ ਗੁਫਤਗੋ ਸਲੇ ਮੁਖਤਲਫ ਇੰਟਰਵਿਊਜ਼ ਮੁਖਤਲਫ ਐਮਸੀ ਜੀ ਆ ਜੋ ਅੱਜ ਦੇ ਪੰਜਾਬੀ ਕਲਚਰ ਡੇ ਦੇ ਹਵਾਲੇ ਨਾਲ ਅੱਜ ਆਏ ਸਾਂ ਅਸਾਂ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਨਾਲ ਅਸਾਂ ਆਪਣੀ ਗੱਲਬਾਤ ਕਰਕੇ ਉਹਨਾਂ ਦੇ ਖਿਆਲਤ ਉਹਨਾਂ ਦੇ ਜੀਵਨ ਦਾ ਜਾਇਜ਼ ਲੈ ਤੋਟ ਦਾ ਕੁਛ ਆਈ ਹੈ ਤੋ ਕਿਉਂ ਉਹ ਅਸੀਂ ਅੱਜ ਤੁਹਾਨੂੰ ਕਾਫੀ ਸਾਰਾ ਆਪਣਾ ਇਹਨਾਂ ਸੋਹਣੇ ਲੋਕਾਂ ਦੇ ਖਿਆਲ ਆਤ ਸੁਣਵਾਏ ਤੇ ਤੁਹਾਡੀ ਇਸ ਸਵਾਲ ਨਾਲ ਕੀ ਰਾਏ ਹੈ ਤੁਹਾਡੀ ਕੀ ਤਜਵੀਜ਼ ਹੈ ਤੁਹਾਡੀ ਰਾਏ ਦਾ ਇੰਤਜ਼ਾਰ ਰਹੇਗਾ ਇਜਾਜ਼ਤ ਦਿਓ ਅੱਲਾਹ